ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇੱਥੇ ਪਟਿਆਲੇ ਪੁਲਿਸ ਨੇ ਨਾਕਾ ਲਾ ਕੇ ਕਿਸਾਨਾਂ ਨੂੰ ਇੱਥੇ ਰੋਕ ਲਿਆ। ਤੁਸੀਂ ਦੇਖ ਸਕਦੇ ਆ, ਅਸੀਂ ਅੱਗੇ ਜਾ ਰਹੇ ਤੇ ਮੋਤੀ ਬਾਗ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਦੇਖ ਲਓ, ਇੱਥੇ ਨਾਕਾ ਲਾ ਕੇ ਪੁਲਿਸ ਮੁਲਾਜ਼ਮਾਂ ਨੇ ਇੱਥੇ ਸਾਨੂੰ ਰੋਕ ਲਿਆ, ਕਿਸਾਨਾਂ ਨੂੰ। ਆਹ ਦੇਖੋ, ਵੱਡੀ ਗਿਣਤੀ ਵਿੱਚ ਕਿਸਾਨ ਵੀ ਇੱਥੇ ਇਕੱਠੇ ਹੋ ਰਹੇ ਆ। ਤੁਸੀਂ ਦੇਖ ਸਕਦੇ ਆ, ਲਾਈਵ ਵੀਡੀਓ ਚੱਲ ਰਹੀ ਆ ਸਾਰੀ ਉਹ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਨਾਲੇ ਪਹੁੰਚੋ ਇੱਥੇ ਸਰਹਿੰਦ ਰੋਡ ਦੇ ਉੱਪਰ ਬਿਲਕੁਲ ਪੈਟਰੋਲ ਪੰਪ ਆ, ਹਾਂ, ਬਾਈਪਾਸ ਰੋਡ ਕੋਲ ਸਾਨੂੰ ਰੋਕ ਚੁੱਕੀ ਆ ਪੁਲਿਸ ਪ੍ਰਸ਼ਾਸਨ ਸਾਰਾ ਹੀ। ਤੁਸੀਂ ਦੇਖ ਸਕਦੇ ਆ ਵੀਡੀਓ ਦੇ ਵਿੱਚ ਪੰਜਾਬ ਪੁਲਿਸ ਨੇ ਜਿਹੜਾ ਇੱਥੇ ਦੇਖ ਲਓ, ਸਾਡਾ ਹੀ ਖਾਣਾ ਖਾ ਕੇ ਪੰਜਾਬ ਪੁਲਿਸ।
ਭਾਰਤੀ ਕਿਸਾਨ
ਯੂਨੀਅਨ ਜਿੰਦਾਬਾਦ!
ਭਾਰਤੀ ਕਿਸਾਨ ਯੂਨੀਅਨ ਸਾਡੇ ਹੱਕ ਸਾਡੇ ਹੱਕ जो हमसे टकराएगा,
ਜਿੰਦਾਬਾਦ! ਇੱਥੇ ਰੱਖ! ਇੱਥੇ ਰੱਖ! ਚੂਰ ਚੂਰ ਹੋ ਜਾਏਗਾ।
जो हमसे टकराएगा,
ਚੂਰ ਚੂਰ ਹੋ ਜਾਏਗਾ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ!
ਇੱਕ ਚੀਜ਼ ਤਾਂ ਦੇਖਣ ਵਾਲੀ ਹੈਗੀ ਆ, ਸਾਡੇ ਦੁਨੀਆ ਦੇ ਲੋਕੋ, ਪੰਜਾਬੀ ਪੰਜਾਬੀ ਪਰ ਅਤਿਆਚਾਰ ਕਰ ਰਿਹਾ। ਸਾਰੇ ਜਿੰਨੇ ਪੰਜਾਬ ਪੁਲਿਸ ਦੇ ਪੰਜਾਬੀ ਆ, ਆਪਣੇ ਕਿਸਾਨਾਂ ਨੂੰ ਇਹ ਅਤਿਆਚਾਰ ਕਰ ਰਹੇ ਆ। ਤੁਸੀਂ ਦੇਖ ਸਕਦੇ ਆ ਕਿਸਾਨਾਂ ਦਾ ਕਾਫਲਾ ਜਿਹੜਾ ਹੈ ਤੇ ਵੱਧਦਾ ਜਾ ਰਿਹਾ ਹੈ। ਪੰਜਾਬੀ ਪੰਜਾਬੀ ਪਰ ਅਤਿਆਚਾਰ ਕਰ ਰਿਹਾ ਹੈ। ਇਸ ਟਾਈਮ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਲਾਈਵ ਵੀਡੀਓ ਜੋ ਅਸੀਂ ਤੁਹਾਡੇ ਸਾਹਮਣੇ ਚਲਾ ਰਹੇ ਹਾਂ।
ਸਾਰੇ ਨਗਰਾਂ ਸਾਰੇ ਨਗਰਾਂ ਚੋਂ ਇੱਥੇ ਪਹੁੰਚੋ।
ਸਾਰੇ ਹੀ ਕਿਸਾਨਾਂ ਦੀ। ਤੁਸੀਂ ਫਿਕਰ ਨਾ ਕਰੋ ਜੀ, ਵੱਧ ਤੋਂ ਵੱਧ ਇਕੱਠ ਉਰੇ ਹੋਊਗਾ, ਕਾਫਲਾ ਹੋਰ ਵਧੂਗਾ। ਸੈਂਕੜੇ ਦੀ ਤਾਦਾਦ ਦੇ ਵਿੱਚ ਸਾਡੇ ਕਿਸਾਨ ਉਰੇ ਪਹੁੰਚ ਚੁੱਕੇ ਆ। ਹੋਰ ਕਿਸਾਨਾਂ ਨੂੰ ਵੀ ਅਸੀਂ, ਮਜ਼ਦੂਰਾਂ ਵੀ ਬੇਨਤੀ ਕਰਦੇ ਆ, ਵੱਧ ਤੋਂ ਵੱਧ ਉਰੇ ਪਹੁੰਚੋ, ਕਿਉਂਕਿ ਆਪਾਂ ਪਟਿਆਲੇ ਜੋ ਕਿ ਜਥੇਬੰਦੀਆਂ ਨੇ ਕਾਲ ਦਿੱਤੀ ਵੀ ਆ। ਭਾਈ ਸਾਹਿਬ, ਕੋਈ ਨਹੀਂ, ਮੈਂ ਲਾਈਵ ਹੋਇਆ, ਮੈਂ ਸਾਰਾ ਲਾਈਵ ਚੱਲ ਰਿਹਾ, ਫਿਕਰ ਨਾ ਕਰੋ ਤੁਸੀਂ। ਸਾਡਾ ਅੰਨ ਖੁਹਾ ਕੇ, ਸਾਡਾ ਕੰਨ ਖੁਹਾ ਕੇ, ਜੋ ਗਵਾ ਰਹੇ ਅਸੀਂ ਖੇਤਾਂ ਦੇ ਵਿੱਚ, ਆਹ ਸਾਨੂੰ ਇਨਾਮ ਮਿਲ ਰਿਹਾ। ਅੰਨਦਾਤੇ ਪਰ ਅਤਿਆਚਾਰ ਕਰ ਰਹੇ ਆ, ਅੰਨਦਾਤੇ ਪਰ। ਇਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ। ਮੈਂ ਹੱਦ ਹੋਏ ਮੈਂ ਪੰਜਾਬੀਆਂ ਦੇ ਆਸਰੇ ਇੰਨੀ ਕਿਸਾਨਾਂ ਦੇ ਅਤਿਆਚਾਰ ਪੰਜਾਬ ਪੁਲਿਸ ਦੀ। ਵੀਡੀਓ ਜਿਹੜੀ ਸ਼ੇਅਰ ਕਰੋ, ਇਹਨਾਂ ਦੇ ਕਰਕੇ ਦਿਖਾਵਾਂਗੇ। ਇਹ ਪੰਜਾਬ ਪੁਲਿਸ ਦਾ ਨੰਗਾ ਚਿਹਰਾ ਪੂਰੀ ਦੁਨੀਆ 'ਚ ਕਰੋ, America, Canada, Australia, New Zealand. Punjab police ਵਾਸਤੇ ਦੇਖ ਲਓ, ਪੰਜਾਬ ਪੁਲਿਸ ਚਿਹਰਾ ਨੰਗਾ ਕਰੋ, ਆਪਣੇ ਕਿਸਾਨਾਂ ਪਰ ਅਤਿਆਚਾਰ।